ਵਿਦੇਸੀਆਂ ਤੇ ਇੱਕ ਪਾਸੇ ਮਠੱਡਾ ਆ ਮੈਚ ਹੋਵੇਗਾ। ਔਰ ਇੱਕ ਵਾਰ ਰੋਲੀ ਨਕੋਦਰ ਤੇ ਇੱਕ ਪਾਸੇ ਮੇਰੀ ਬੇਨਤੀ ਹੈ ਵੱਡੀਆਂ ਟੀਮਾਂ ਔਰ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੈ। ਮੈਚ ਸਮਾਪਤ ਹੈ। ਕਿਹੜੀ ਟੀਮ ਜਿੱਤੀ ਹੈ ਜੀ? ਤਕੜਾ ਬਾਜੀ ਕਰਾਓ, ਅਗਲਾ ਮੈਚ ਸ਼ੁਰੂ।
ਹੈਗਾ ਕੋਈ ਮੈਚ ਹੋਰ?
ਆਓ ਅਗਲੇ ਮੈਚ ਦੀਆਂ ਟੀਮਾਂ। ਵਿਦੇਸ਼ੀਆਂ ਦੀ ਟੀਮ ਦੇ ਇੱਕ ਪਾਸੇ ਮੇਰੀ ਬੇਨਤੀ ਹੈ, ਮਠੱਡੇ ਦੀ ਟੀਮ ਖੇਡੇ ਔਰ ਉਸ ਤੋਂ ਬਾਅਦ ਰੋਲੀ ਨਕੋਦਰ ਤੇ ਜੱਟੂ ਸੰਘਾ, ਇਹ ਵੀ ਟੀਮਾਂ ਤਿਆਰੀ ਫੜ ਲੈਣਾ ਬਿਨਾਂ ਕਿਸੇ ਦੇਰੀ ਤੋਂ। ਮਠੱਡੇ ਦੀ ਟੀਮ ਕਿਹੜੇ ਪਾਸੇ ਜੀ? ਮਠੱਡਾ। ਸਾਰਾ ਚੋਟੀ ਦਾ ਮੈਚ ਜਿਹੜਾ ਖੇਡ ਮੈਦਾਨ 'ਚ ਖੇਡਿਆ ਜਾਣਾ। ਆਓ ਰੋਲੀ ਨਕੋਦਰ।
ਮੈਚ ਚੱਲਦੇ ਪਏ ਜੀ ਪਿੰਡ ਸਿੱਕਰੀ ਕਬੱਡੀ ਦੇ ਟੂਰਨਾਮੈਂਟ।
ਬਾਈ ਅਦੇਸੀਆਂ ਪਿੰਡ ਦੀ ਟੀਮ ਦੇ ਵਿੱਚ ਗੋਪੀ ਰੰਗਲੇ ਦਾ ਛੋਟਾ ਭਰਾ ਜੌੜਾ ਵਾਲਾ ਮੰਗੀ ਖੇਡਦਾ।
ਹੋਰ ਸੁਣਾਓ ਕਿਵੇਂ ਹੋ, ਕੀ ਹਾਲ ਚਾਲ ਆ?
ਲੈ ਵੀ ਮੰਗੀ ਬਹੁਤ ਤਕੜਾ ਹੁਣ, ਜਿਹੜੇ ਮੁੰਡੇ ਨੇ ਪਿੰਡ ਭੁਲੱਥਾਂ ਦੇ ਵਿੱਚ ਦੋ ਜੱਫੇ ਤੀਹ ਹਜ਼ਾਰ ਦੇ ਲਾਏ। ਲੈ ਵੀ ਮੰਗੀ, ਦੋਨੇ ਹੱਥ ਜੋੜ ਕੇ ਇੱਕ ਵਾਰੀ ਫਤਿਹ ਬੁਲਾ। ਆਹ ਮੁੰਡੇ ਨੇ ਪਿੰਡ ਭੁਲੱਥਾਂ ਦੇ ਵਿੱਚ ਦੋ ਜੱਫਿਆਂ ਦਾ ਰੁਪਈਆ ਤੀਹ ਹਜ਼ਾਰ ਜਿੱਤਿਆ। ਇਹ ਮੇਰਾ ਛੋਟਾ ਭਰਾ ਆ ਜੌੜਾ ਵਾਲਾ ਮੰਗੀ, ਘਰਦਿਆਂ ਨੇ ਨਾਂ ਰੱਖਿਆ ਰਾਹੁਲ ਤੇ ਕਬੱਡੀ ਵਿੱਚ ਮੰਗੀ ਕਰਕੇ ਮਸ਼ਹੂਰ ਹੋ ਗਿਆ।
ਸਤਿ ਸ੍ਰੀ ਅਕਾਲ ਬਲੋਚ ਜੀ, ਕਿਵੇਂ ਹੋ? ਹਾਂਜੀ ਮਨ ਜੀ, ਬਹੁਤ ਵਧੀਆ। ਕਿਵੇਂ ਆ ਮੇਜਰ ਵੀਰੇ? ਕਰਨ ਕਰਨ ਭਾਜੀ ਬਹੁਤ ਵਧੀਆ ਜੀ।
ਉਧਰ ਸਰਦਾਰ ਹਰਦੀਪ ਸਿੰਘ ਜੀ ਥਾਣੇਦਾਰ ਸਾਹਿਬ ਕੈਨੇਡਾ ਦੇ ਟੋਰਾਂਟੋ ਸ਼ਹਿਰ ਤੋਂ ਫੋਨ ਕੀਤਾ, ਜਿਹੜੀ ਉਹ ਰਿਕਾਰਡਿੰਗ ਆਪਾਂ ਕੱਲ੍ਹ ਨੂੰ ਸੁਣਾਉਣੀ ਸਰਪੰਚ ਸਾਹਿਬ, ਤੁਸੀਂ ਮੇਰੇ WhatsApp ਤੇ ਪਾ ਦੇਣੀ ਆ, ਆਪਾਂ ਸਾਰੀ ਦੁਨੀਆ ਨੂੰ ਸੁਣਾ ਦੇਣੀ ਆ।
ਸੈਂਬੀ ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ ਅੱਜ ਫਰੋਮ ਸਿੱਕਰੀ? ਹਾਂਜੀ, ਅੱਜ ਤੁਹਾਡੇ ਪਿੰਡ ਹੀ ਸਿੱਕਰੀ ਅਜੇ ਸੀ ਅਜੇ ਵੀਰੇ, ਸਿੱਕਰੀ ਪਿੰਡ ਸਾਡਾ ਮੈਚ ਚੱਲਦੇ ਪਏ ਆ। ਫਸਟ ਲਾਈਕ ਮੇਰਾ ਆ ਮਨ ਕਹਿੰਦੇ। ਸ਼ੁਕਰੀਆ ਮਨ ਜੀ,
ਹਰਦੀਪ ਸਿੰਘ ਜੀ ਥਾਣੇਦਾਰ ਸਾਹਿਬ
ਸ਼ੁਕਰੀਆ ਮਨ ਜੀ।
ਵਧੀਆ ਚਾਹੀਦਾ ਬ੍ਰਦਰ। ਹਾਂਜੀ ਹਾਂਜੀ ਕਨਵਰ ਸੈਣੀ ਭਾਜੀ, ਬਹੁਤ ਵਧੀਆ। ਤੁਸੀਂ ਸੁਣਾਓ ਕਿਵੇਂ ਹੋ, ਘਰੇ ਪਰਿਵਾਰ ਸਭ ਠੀਕ ਠਾਕ? ਮੈਚ ਚੱਲਦੇ ਪਏ ਯਾਰ ਸਿੱਕਰੀ ਕਬੱਡੀ ਆਪਣੇ ਕਬੱਡੀ ਦੇ ਮੈਚ ਆ, ਕੱਲ ਨੂੰ ਵੀ ਬਹੁਤ ਵੱਡੇ ਮੈਚ, ਕੱਲ ਨੂੰ ਵੀ ਲਾਈਵ ਆਉਂਗਾ ਮੈਂ।
ਉਧਰ ਜੋਤ ਬਾਉਂਸਰ ਮਸੀਤੀ ਵਾਲਾ, ਰਿਤਕ ਮਸੀਤੀ ਵਾਲਾ ਸਾਡਾ ਭਰਾ, ਬਹੁਤ ਵੱਡਾ ਮਾਣ ਆਪਣੇ ਭਰਾ ਰੰਗੀਲੇ ਵਾਸਤੇ।
ਆ ਦੇਖੋ ਕਬੱਡੀ ਦੇਖੋ,
ਜੋਤ ਬਾਉਂਸਰ ਤੇ ਰਿਤਕ ਮਸੀਤੀ ਵਾਲਾ।
ਲੈ ਗਿਆ ਲੈ ਗਿਆ ਰੇਡ।
ਆ ਕੌਣ ਆ ਮਿੱਤਰੋ?
ਚਲੋ ਵਧੀਆ ਹੀ ਚਾਹੀਦਾ ਕਨਵਰ ਭਾਜੀ।
ਇਹ ਆ ਕਹਿੰਦੇ ਰੋਹਤ
ਮੈਂ ਕਿਹਾ ਚਲੋ ਕੱਲ ਨੂੰ ਮੈਚ ਬਹੁਤ ਵਧੀਆ ਹੋਣੇ, ਮੈਂ ਕੱਲ ਨੂੰ ਲਾਈਵ ਆਉਂਗਾ ਇਸ ਟਾਈਮ, ਤੁਹਾਨੂੰ ਮੈਚ ਦਿਖਾਊਂਗਾ ਵਧੀਆ ਫਾਈਨਲ ਮੈਚ।
ਸਾਹਿਬ ਆ ਗਈਆਂ ਟੀਮਾਂ ਜੀ। ਮੈਂ ਵੀ ਟੈਂਪਲ ਬਾਈ ਆ ਪਰਚੀ ਦੇ ਕੇ ਜਾਮੀ ਜਿੱਤੇ ਟੀਮਾਂ ਆ। ਤੇ ਉਧਰ ਹੋ ਗਿਆ ਡਬਲ ਟੱਚ, ਹੋ ਗਿਆ ਡਬਲ ਟੱਚ। ਮੈਂ ਵੀ ਮੰਗੀ ਇੱਕ ਜੱਫਾ ਲਾਵੇ, ਲੋਕੀ ਕਹਿਣ ਕਿ ਰੰਗੀਲੇ ਨੇ ਜਿਹਦੀ ਗੱਲ ਕੀਤੀ ਉਹ ਦੋ ਨੰਬਰ ਤੇ ਲੱਗਾ ਆ। ਇੱਕ ਕੰਨੀ ਤੇ ਰੋਹਤ ਆ, ਇੱਕ ਕੰਨੀ ਤੇ ਪ੍ਰਿੰਸ ਆ, ਪ੍ਰਿੰਸ ਕਬੱਡੀ ਦਾ ਰਾਜਾ ਇੱਕ ਕੰਨੀ ਤੇ ਆ। ਆਹ ਜੌਲਾਂ ਵਾਲਾ ਮੰਗੀ ਇਹ ਕਰਾਊ ਬੱਲੇ ਬੱਲੇ। ਦਲਜੀਤ ਕੋਚ ਦਾ ਪੱਠਾ, ਰੰਗੀਲੇ ਦਾ ਵੀਰ ਜੱਸੀ ਦੇਖ ਮੇਰਾ ਪੇਂਡੂ ਸਿਰਾ ਕਰਾਉਂਦਾ। ਜੌਲਾਂ ਵਾਲਾ ਮੰਗੀ ਖਰੇ ਖਰਿਆਂ ਨੂੰ ਢਾਉਂਦਾ, ਜੌਲਾਂ ਵਾਲਾ ਮੰਗੀ ਖਰੇ ਖਰਿਆਂ ਨੂੰ ਢਾਉਂਦਾ, ਮੇਲਾ ਬਣਾਉਂਦਾ, ਖਰੇ ਖਰਿਆਂ ਨੂੰ ਢਾਉਂਦਾ ਸਿੱਕਰੀ ਪਿੰਡ ਵਿੱਚ ਤੇ ਜੌਲਾਂ ਵਾਲਾ ਮੰਗੀ ਸਿਰਾ ਕਰਾਉਂਦਾ।
ਟਾਈਮ ਪੂਰਾ ਹੋ ਗਿਆ, ਫੜ ਹੋ ਗਿਆ। ਅੱਜ ਮੈਚ ਚੱਲਦੇ ਪਏ ਪਿੰਡ ਸਿੱਕਰੀ ਜੀ। ਸਾਡਾ ਟੈਂਟ ਵੀ ਲੱਗ ਗਿਆ ਦੇਖੋ, ਸਟੇਜ ਤੋਂ ਬੰਨ ਕੇ ਅੜੇ ਸੀਗੇ, ਸਟੇਜ ਤੇ ਬੈਠੇ ਹੋਏ ਆ ਅਸੀਂ ਵੀ ਅੱਜ। ਡਬਲ ਟੈਪ ਕਰੋਗੇ? ਹਾਂਜੀ ਹਾਂਜੀ, ਬਹੁਤ ਵਧੀਆ
ਟਿੰਪਲ ਭਾਜੀ ਮੈਚਾਂ ਵਾਲੀ ਲਿਸਟ ਤੁਹਾਡੇ ਕੋਲ ਆ, ਉਹ ਉੱਪਰ ਦੀ ਕਰ ਦਿਓ ਜੀ।
ਵਧੀਆ, ਮੈਂ ਠੀਕ ਆ, ਬਹੁਤ ਵਧੀਆ।
ਸਰਦਾਰ ਦੀਦਾਰ ਸਿੰਘ ਜੀ ਸ਼ੇਰਗਿੱਲ ਆ ਗਿਆ ਦਿਮਾਗ 'ਚ ਹੁਣ। ਸਰਦਾਰ ਦੀਦਾਰ ਸਿੰਘ ਜੀ ਸ਼ੇਰਗਿੱਲ, ਸਰਦਾਰ ਸੇਵਾ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਜੀ ਆ ਬਾਪੂ ਜੀ ਦਾ ਨਾਮ ਦੱਸ ਦਿਓ।
ਬਾਜ ਮੈਂ ਕੀ ਕਹਿੰਦਾ, ਉੱਠੋ ਇੱਥੋਂ, ਕੁਰਸੀ ਕਰਸੀ ਇਕੱਠੀਆਂ ਕਰੀਏ, ਲਾਸਟ ਮੈਚ ਆ।
ਸਰਦਾਰ ਕਾਲਾ ਸਿੰਘ ਜੀ ਸਾਡੇ ਚਾਚਾ ਜੀ, ਦਲਜੀਤ ਸਿੰਘ ਜੀ ਪੰਚ ਸਾਹਿਬ ਜੀ, ਰਾਣਾ ਜੀ ਆੜਤੀਆ ਜੀ ਪੰਚ ਸਾਹਿਬ,
ਮੈਂ ਕੁਰਸੀ ਕਰਸੀ ਇਕੱਠੀ ਕਰੀਏ, ਇਹ ਤੋਂ ਬਾਅਦ ਵੀ ਆ। ਹੰਟਰ ਹੈਲੋ ਜਾਨੂ।
ਸਰਦਾਰ ਭੁਪਿੰਦਰ ਸਿੰਘ ਜੀ Head master Amarjit Singh ਜੀ, ਸਰਦਾਰ ਸੂਬੇਦਾਰ ਦਰਸ਼ਨ ਸਿੰਘ ਜੀ ਤੇ ਨਾਲ ਸਾਡੇ ਬਾਪੂ ਜੀ ਸਾਡੇ ਫੌਜੀ ਸਾਹਿਬ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਸਿੱਕਰੀ ਪਿੰਡ ਦਾ ਮੇਲਾ ਕ੍ਰਿਸ਼ਨ ਜਨਮ ਅਸ਼ਟਮੀ ਤੇ ਦੁਨੀਆ ਦੇ ਵਿੱਚ ਫੇਮਸ ਆ ਆਹ ਮੇਲਾ ਮਿੱਤਰੋ।
ਹਾਂਜੀ ਹੰਟਰ ਵੀਰੇ, ਕਿਵੇਂ ਆ, ਕੀ ਹਾਲ ਚਾਲ ਆ? like done, ਸ਼ੁਕਰੀਆ ਭਾਜੀ ਲਾਈਕ ਕਰਨ ਲਈ। ਜਿਹੜੇ ਸਾਡੇ ਪੱਕੇ ਬੰਦੇ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਭਾਜੀ ਮੇਰਾ। ਸਿੱਕਰੀ ਸੀਗੇ ਕੱਲ੍ਹ ਨੂੰ ਨਾ ਮੈਂ ਤੁਹਾਨੂੰ ਆਪਣੇ ਲਾਈਵ ਆਉਂਗਾ, ਤਿੰਨ ਚਾਰ ਵਜੇ ਲਾਈਵ ਆਉਂਗਾ, ਤੁਹਾਨੂੰ ਮੈਚ ਦਿਖਾਊਂਗਾ ਵਧੀਆ, ਜਿਹੜੇ ਫਾਈਨਲ ਮੈਚ ਆ ਉਹ ਵੀ ਦਿਖਾਵਾਂਗੇ ਭਾਜੀ ਮੇਰਾ। ਹੁਣ ਲਾਸਟ ਮੈਚ ਆ, ਜਨਤਾ ਚੱਲ ਗਈ ਆ, ਕੱਲ੍ਹ ਨੂੰ ਵੱਡੇ ਮੈਚ ਆ, ਓਪਨ ਕਲੱਬਾਂ ਆ ਕੱਲ੍ਹ ਨੂੰ।
ਤੇ ਦੂਏ ਬੰਨੇ ਔਰ ਰਵੀ ਕਰਾ ਗਿਆ ਬੱਲੇ ਬੱਲੇ, ਰਵੀ ਕਰਾ ਗਿਆ ਬੱਲੇ ਬੱਲੇ।
ਲਾਈਕ ਡਨ, ਸ਼ੁਕਰੀਆ ਹੰਟਰ ਭਾਜੀ। ਹੋਰ ਸੁਣਾਓ ਕਿਵੇਂ ਆ, ਪਰਿਵਾਰ ਸਭ ਠੀਕ ਠਾਕ ਭਾਜੀ ਮੇਰਾ?
ਰਣਜੀਤ ਸਿਆਲਾ ਜੀ ਅਗਲਾ ਮੈਚ ਦੱਸਿਓ ਕਿਹੜੀ ਟੀਮ ਦਾ।
ਮੈਚ ਲੱਗੇ ਸੀਗੇ ਸਿੱਕਰੀ ਦੇ।
ਹੈਪੀ ਭਾਜੀ ਪੁੱਛਿਓ ਮਾੜਾ ਜਿਹਾ ਰਣਜੀਤ ਭਾਜੀ ਨੂੰ ਕਿ ਅਗਲਾ ਮੈਚ ਕਿਹੜੀ ਟੀਮ ਦਾ ਹੋਣਾ।
ਨੌ, ਦਸ ਤੇ ਗਿਆਰਾਂ ਤਰੀਕ ਨੂੰ ਭਗਤ ਧੰਨਾ ਜੱਟ ਸਪੋਰਟਸ ਕਲੱਬ ਦੇ ਵਿਹੜੇ ਕਬੱਡੀਆਂ ਪੈਣਗੀਆਂ ਮਿੱਤਰੋ।
ਲਓ ਵੀ ਰੇਡਰ ਆ ਗਿਆ, ਰੇਡਰ ਪਾਉਣ ਨੂੰ।
ਇਹ ਪਰਿਵਾਰ ਆ ਸਾਡਾ, ਕਬੱਡੀ ਵਾਲੇ ਭਰਾ ਆ ਸਾਡੇ, ਤੇ ਨਾਲ ਜਮੀ ਗਿਆਰਾਂ
ਸਿੰਪਲ ਗਰਲ ਲਾਈਫ, ਸ਼ੁਕਰੀਆ ਜੀ, welcome ਹੈ ਤੁਹਾਡਾ ਲਾਈਵ ਦੇ ਵਿੱਚ। ਜਿਹੜਾ ਜਿਹੜਾ ਲਾਈਵ ਦੇ ਵਿੱਚ ਆਇਆ ਸਾਰਿਆਂ ਦਾ ਸ਼ੁਕਰੀਆ।
ਵੀਰ, ਨਾਲ ਸਾਡਾ ਮਾਲਵਾ ਟੀਵੀ ਵਾਲੇ ਯਾਰ ਦਾ ਧੰਨਵਾਦ।
ਸਿਮਰਜੀਤ ਕੌਰ ਚੀਮਾ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਸਿਮਰਜੀਤ ਜੀ, ਸਤਿ ਸ਼੍ਰੀ ਅਕਾਲ।
ਉਹ ਬਾਹੋਂ ਮੰਗੀ ਜੌੜਾ ਵਾਲੇ ਮੰਗੀ ਨੇ ਦੂਜਾ ਜੱਫਾ ਲਾਤਾ।
ਹੋਰ ਸੁਣਾਓ ਕਿਵੇਂ ਹੋ, ਕੀ ਹਾਲ ਚਾਲ ਹੈ ਜੀ? ਮੈਚ ਪਿੰਡ ਸਿੱਕਰੀ ਮੈਚ ਲੱਗੇ ਕਬੱਡੀ ਦੇ।
ਜੋਬਨ ਪੰਡੋਰੀ ਵਾਲਾ ਕਹਿੰਦਾ, ਰੰਗੀਲਿਆ ਤੇਰੇ ਯਾਰ ਨੇ ਜੱਫਾ ਲਾਤਾ। ਤੇ ਜੌੜਾ ਵਾਲਾ ਮੰਗੀ ਆ। ਲਵੀ ਮੰਗੀ, ਵਾਹਿਗੁਰੂ ਤੇਰੇ ਤੇ ਕਿਰਪਾ ਕਰੇ, ਆਉਣ ਵਾਲੇ ਦਿਨਾਂ 'ਚ ਤੂੰ ਦੁਨੀਆ ਦਾ ਵੱਡਾ ਜਾਫੀ ਬਣੇ। ਤੇ ਅਸੀਂ ਵੀ ਕਹੀਏ ਸਰਦਾਰ ਸੇਵਾ ਸਿੰਘ ਜੀ ਇੱਥੇ ਬੈਠੇ ਸੀ, ਰੰਗੀਲਾ ਕਮੈਂਟਰੀ ਕਰਦਾ ਸੀ।
ਕਿੱਥੇ ਹੋ ਰਿਹਾ ਵੀਰੇ ਮੈਚ? ਪਿੰਡ ਸਿੱਕਰੀ ਜੀ, ਸਿੰਪਲ ਗਰਲ ਲਾਈਫ ਜੀ, ਪਿੰਡ ਸਿੱਕਰੀ।
ਦੋ ਹਜ਼ਾਰ ਪੱਚੀ ਦਾ ਦਿਨ ਸੀ ਤੇ ਦਿਨ ਸੋਮਵਾਰ ਸੀਗਾ। ਮੰਗੀ ਮੇਲਾ ਮੇਲਾ ਕਰਾ ਗਿਆ, ਮੰਗੀ ਬੱਲੇ ਬੱਲੇ ਕਰਾ ਗਿਆ।
Talk with India ruler simple girl with life.
ਲੈ ਵੀ ਮੰਗੀ ਲੱਗ ਫਿਰ ਇੱਕ ਵਾਰੀ, ਪਰ ਦੂਏ ਬੰਨੇ ਰੋਹਿਤ। ਕਬੱਡੀ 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 ਕਬੱਡੀ, ਮਾਲਵਾ ਟੀਵੀ ਵਾਲਿਆ ਕਰ zoom, ਦੇਖ Rohit, ਦੇਖ ਰੋਹਿਤ, ਏ ਏ ਆ ਸਵਾਦ।
Kabaddi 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 kabaddi. Waheguru ji. ਓਏ ਹੋਏ ਓਏ ਹੋਏ ਓਏ, ਉਹ ਨਿਕਲ ਗਿਆ। ਸਵਾਦ ਆ ਗਿਆ ਮਿੱਤਰਾ।
ਨਕੋਦਰ ਤੇ ਜੰਡੂ ਸਿੰਘੇਪੁਰ ਦੀ ਟੀਮ ਆਵੇਗੀ।
ਲਾਈਵ ਨੂੰ ਲਾਈਕ ਕਰੋ ਸਾਰੇ। ਕਨਵਰ ਸੈਣੀ, ਸ਼ੁਕਰੀਆ ਭਾਜੀ।
ਓਕੇ ਜੀ।
ਪਿੰਡ ਸਿੱਕਰੀ ਹੋ ਰਿਹਾ ਜੀ ਮੈਚ।
ਹੈਪੀ ਭਾਜੀ ਸਿੱਕਰੀ ਪਿੰਡ ਵਾਲੇ ਤੇ ਸੋਨੂ ਭਾਜੀ ਭਾਗੋਵਾਲ ਤੋਂ ਭਰਾ ਸਾਡਾ ਧੱਕੇ ਨਾਲ ਹੀ ਪੰਜ ਸੌ ਰੁਪਇਆ ਫੜਾ ਗਏ ਆ। ਇਹਨਾਂ ਭਰਾਵਾਂ ਦਾ ਧੰਨਵਾਦ, ਕਿਉਂਕਿ ਬਾਈ ਇਹ ਸਾਡੇ ਇਲਾਕੇ ਦੇ ਮੇਲੇ ਆ। ਕ੍ਰਿਸ਼ਨ ਜਨਮ ਅਸ਼ਟਮੀ ਤੇ ਮੇਲਾ ਚੱਲਦਾ, ਸਾਈਂ ਬਾਬਾ ਬੱਗੇ ਸ਼ਾਹ ਦਾ ਦਰਬਾਰ ਆ। ਅੱਜ ਤੱਕ ਕਦੀ ਅਸੀਂ ਆਪਣੇ ਇਲਾਕੇ ਵਿੱਚੋਂ ਪੈਸੇ ਨਹੀਂ ਮੰਗੇ, ਜੋ ਸਾਨੂੰ ਕਮੇਟੀ ਦੇ ਦੇਵੇ। ਹੈਪੀ ਭਾਜੀ ਚਾਹੀਦਾ।
ਵਾਹਿਗੁਰੂ ਜੀ ਕਾ
ਸਾਰਿਆਂ ਦਾ welcome ਹੈ ਜੀ ਲਾਈਵ ਦੇ ਵਿੱਚ। ਹੋਰ ਸੁਣਾਓ ਕਿਵੇਂ ਹੋ, ਕੀ ਹਾਲ ਚਾਲ ਹੈ ਜੀ?
ਗੁਰੂ ਸਤਿਕਾਰਯੋਗ ਸਾਧ ਸੰਗਤ ਜੀ, ਗੁਰਬਾਣੀ ਦਾ ਸਤਿਕਾਰ ਹੈ।
ਕਮੈਂਟ ਕਮੈਂਟ ਬੰਦਾ ਕਰਦਾ ਰਹੇ, ਬੰਦਾ ਗੱਲ ਗੁੱਲ ਕਰ ਲੈਂਦਾ ਜਿਹੜਾ ਤੁਹਾਨੂੰ ਲਾਈਵ ਦੇਖ ਰਿਹਾ।
ਪਾਤਸ਼ਾਹੀਆਂ ਜੀ ਸਤਿਗੁਰ
ਮੈਚ ਚੱਲਦੇ ਪਿਆ ਪਿੰਡ ਸਿੱਕਰੀ ਜੀ।
ਮੈਨੂੰ ਇਹ ਜਾਣ ਕੇ ਬਹੁਤ ਹੀ ਖੁਸ਼ੀ ਹੋਈ ਹੈ,
ਟੈਂਟ ਬਹੁਤ ਸੋਹਣਾ ਲਾਇਆ ਵੀਰੇ, ਲਾਇਆ ਸਵੇਰ ਨੂੰ ਪੱਕਾ ਕਰਨਾ, ਲਾ ਕੇ ਹਟੇ ਸੀਗੇ ਭਾਜੀ, ਸਵੇਰ ਦੇ ਲੱਗੇ ਹੋਏ ਆ।
ਸਾਡੇ
ਪਹਿਲਾਂ ਉਹ ਸੁਬਾਹ ਉੱਧਰ ਲਾਇਆ ਸੀਗਾ, ਹੁਣ ਇੱਧਰ ਲਾਇਆ।
ਸਾਲਾਨਾ ਜੋ ਕਿ ਸਦੀਆਂ ਤੋਂ ਪਿੰਡ ਸਿੱਕਰੀ ਵਿਖੇ
ਸਵੇਰੇ ਯਾਰ ਤਰਪਾਲ ਪਾਈ ਸੀਗੀ, ਮੈਂ ਟੈਂਟ ਦੀ ਵੀਡੀਓ ਅਪਲੋਡ ਕੀਤੀ, ਮੈਂ ਤਰਪਾਲ ਪਾਈ ਉਧਰ ਲੰਗਰ ਹਾਲ 'ਚ।
ਜਾ ਰਿਹਾ ਹੈ, ਜੋ ਕਿ ਦੇ ਸਰਪੰਚ ਮੈਮ ਸਰਦਾਰ ਸੇਵਾ ਸਿੰਘ ਦੀ ਦੀਵਾਨ ਪੰਜਾਬ ਅਤੇ ਜੱਦੇ ਮਸ਼ਹੂਰ ਬਾਬਾ ਜੀ
ਯਾਰ ਮੀਂਹ ਆ ਜਾਂਦਾ ਨਾ, ਉਸ ਕਰਕੇ ਫਿਰ ਟੈਂਟ ਗਿੱਲਾ ਹੋ ਜਾਂਦਾ, ਫਿਰ ਤਰਪਾਲ ਪਾਉਣੀ ਪਈ। ਇੱਥੇ ਫਿਰ ਟੈਂਟ ਲਾਇਆ ਤੇ ਦੇਖਾਂਗੇ ਸੁਬਾਹ ਅਗਰ ਮੌਸਮ ਸਹੀ ਹੋਇਆ ਫਿਰ ਨਹੀਂ ਤਰਪਾਲਾਂ ਪਾਵਾਂਗੇ। ਤੇ ਮੈਚ ਚੱਲਦੇ ਪਏ ਆ। ਕੱਲ੍ਹ ਨੂੰ ਕਣਵਰ ਕਨਵਰ ਭਾਜੀ, ਕੱਲ੍ਹ ਨੂੰ ਲਾਈਵ 'ਚ ਆਏ, ਕੱਲ੍ਹ ਨੂੰ ਤੁਹਾਨੂੰ ਫਾਈਨਲ ਮੈਚ ਦਿਖਾਵਾਂਗੇ ਕਲੱਬਾਂ, ਸਾਰੇ ਸਟਾਰ ਹੀ ਆਉਣੇ ਜੀ, ਮਤਲਬ ਜਿਹੜੇ ਵਧੀਆ ਕਬੱਡੀ ਸਟਾਰ ਆ ਸਾਰੇ ਆਉਣੇ ਇੱਥੇ ਕੱਲ੍ਹ ਨੂੰ ਖੇਲਣ, ਤੁਹਾਨੂੰ ਫਿਰ ਲਾਈਵ 'ਚ ਦਿਖਾਵਾਂਗੇ।
ਧਰਤੀ ਦੀ ਧਰਤੀ ਤੇ ਬਾਬਾ ਬੱਗੇ ਸ਼ਾਹ ਜੀ ਦੀ ਜਗ੍ਹਾ ਤੇ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ।
ਓਕੇ ਭਾਜੀ ਪੱਕਾ। ਬਾਈ ਨੂੰ ਲਾਈਕ ਪੰਜ ਜਣੇ ਡਨ ਕਰੋ ਪਲੀਜ਼।
ਮੈਂ ਸਮੁੱਚੇ ਤੌਰ ਤੇ ਪਿੰਡ ਵਾਸੀ, ਇਲਾਕੇ ਦੀ ਸੰਗਤ ਤੇ ਵਿਦੇਸ਼ਾਂ ਵਿੱਚ ਰਹਿੰਦੇ ਐਨ ਆਰ I ਅਤੇ ਪਿੰਡ ਵਾਸੀਆਂ ਦਾ ਬਹੁਤ ਹੀ ਧੰਨ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਤਨ ਮਨ ਧਨ ਦੀ ਸੇਵਾ ਦੇ ਕੇ
ਹੰਟਰ ਭਾਜੀ ਕੋਈ ਗੱਲ ਨਹੀਂ ਵੀਰੇ, ਚੱਕਰ ਕੋਈ ਨਹੀਂ। ਹੋਰ ਸੁਣਾਓ, ਸਭ ਠੀਕ ਠਾਕ? ਹੋਰ ਸੁਣਾਓ, ਸਭ ਠੀਕ ਠਾਕ ਹੈ ਜੀ? ਬਸ ਇੱਕ ਮੈਚ ਰਹਿ ਗਿਆ, ਲਾਸਟ ਮੈਚ। ਬਾਕੀ ਵੀ ਕੱਲ ਨੂੰ ਹੋਣਗੇ ਮੈਚ ਸਾਰੇ ਹੀ।
ਸੇਵਾ ਸਿੰਘ ਜੀ ਉਹਨਾਂ ਦੀ ਸਾਲ ਦੋ ਹਜ਼ਾਰ ਬਾਰਾਂ ਤੋਂ ਉਹਨਾਂ ਦੀ ਸੂਚੀ ਗ੍ਰਾਮ ਪੰਚਾਇਤ ਦੀ ਲੰਗਰ ਜਿਹੜਾ ਕਰਾਇਆ ਰਿਹਾ ਹੈ ਤੇ ਮੇਲੇ ਵਿੱਚ ਕਬੱਡੀ ਦੇ ਨਾਮਵਰ ਕਲੱਬਾਂ ਅਤੇ ਉੱਪਰ ਦੇ ਖਿਡਾਰੀ ਅਤੇ ਹੋਰ ਗੇਮਾਂ ਚਾਰ ਦਿਨ ਕਰਾਈਆਂ ਜਾਂਦੀਆਂ ਹਨ ਤੇ ਉਹਨਾਂ ਦਾ ਬਹੁਤ ਹੀ ਵਧੀਆ ਸਦਕਾ ਹੈ ਤੇ ਸਾਰੀ ਸੰਗਤ ਲਈ ਚਾਰ ਦਿਨ ਲੰਗਰ ਦੀ ਵਿਵਸਥਾ ਵੀ ਜਾਂਦੀ ਹੈ, ਜੋ ਕਿ ਬਹੁਤ ਹੀ ਵੱਡਾ ਪੁੰਨ ਹੈ।
ਵਧੀਆ ਵੀਰੇ, ਚਲੋ ਵਧੀਆ ਚਾਹੀਦਾ ਜੀ।
ਤੇ ਉਹਨਾਂ ਨੇ ਪਿੰਡ ਦੀ ਤਰੱਕੀ ਲਈ ਬਹੁਤ ਹੀ।
ਯਾਰ ਲਾਈਵ ਰੁਕ ਗਿਆ।